ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ 170 ਵੱਡੇ ਪਣੇ ਦੇ ਵਿੱਚ। ਔਰਗੈਂਜ਼ਾ ਪੈਚ ਵਰਕ ਰਹੇਗਾ ਘੇਰੇ ਤੇ ਐਂਡ ਸਲੀਵਸ ਤੇ। ਪਿਓਰ ਕਾਟਨ ਦੀ ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ, ਬਾਟਮ ਤੇ ਵਰਕ ਮਿਲੇਗਾ। ਔਰਗੈਂਜ਼ਾ ਦਾ ਦੁਪੱਟਾ ਰਹੇਗਾ ਹੈਂਡ ਪੇਂਟਡ 2.5 ਮੀਟਰ, 1599 ਵਿੱਚ ਬਾਈ ਕਰ ਸਕਦੇ ਹੋ। ਰੈਡੀਮੇਡ ਕੁੜਤੀ ਪਲੱਸ ਪੈਂਟ ਪਲੱਸ ਦੁਪੱਟਾ ਮਿਲੇਗਾ। ਸਾਈਜ਼ ਮੈਂਸ਼ਨ ਹੈ। ਹੈਵੀ ਕਾਟਨ ਰਹੇਗੀ। 899 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। 5 ਮੀਟਰ ਲੈਦਰ ਸ਼ਿਮਰ ਵਿਸਕੋਸ ਦਾ ਇਹ ਸੂਟ ਰਹੇਗਾ। ਥ੍ਰੈਡ ਵਰਕ ਮਿਲੇਗਾ, ਫੈਂਸੀ ਇਸ ਤੇ ਵਰਕ ਹੋਇਆ ਬਾਜ਼ੂ ਤੇ, ਬਾਟਮ ਤੇ। ਦੁਪੱਟਾ 2.25 ਮੀਟਰ, 1090 ਚ ਬਾਈ ਕਰ ਸਕਦੇ ਹੋ। ਵੈਲਵਟ ਸਿਲਕ ਰਹੇਗੀ, ਪਲੇਨ ਸਟੱਫ ਹੈ, ਪੂਰਾ 5 ਮੀਟਰ ਸੂਟ ਦੀ ਕੱਟ ਰਹੇਗੀ। 850 ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹ ਪਾਰਟੀ ਵੇਅਰ ਸੂਟ ਰਹਿਣਗੇ। ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ, ਘੇਰੇ ਤੇ ਵਰਕ ਮਿਲੇਗਾ। ਬਾਟਮ ਟੈਬੀ ਸਿਲਕ ਦੀ 2.5 ਮੀਟਰ ਰਹੇਗੀ, ਔਰਗੈਂਜ਼ਾ ਦੁਪੱਟਾ ਮਿਲੇਗਾ। 1650 ਵਿੱਚ ਬਾਈ ਕਰ ਸਕਦੇ ਹੋ। ਆਲ ਓਵਰ 3.5 ਮੀਟਰ ਵੱਡੇ ਪਣੇ 'ਚ ਪਿਓਰ ਕਾਟਨ ਦਾ ਸੂਟ ਰਹੇਗਾ। ਤੁਸੀਂ ਡਰੈਸ ਰੈਡੀ ਕਰ ਸਕਦੇ ਹੋ, ਪੰਜਾਬੀ ਸੂਟ ਰੈਡੀ ਕਰ ਸਕਦੇ ਹੋ। ਇੱਕ ਸੂਟ 350 ਵਿੱਚ ਮਿਲ ਜਾਏਗਾ, ਦੋ ਸੂਟ ਬਾਈ ਕਰੋਗੇ 650 ਦੇ ਵਿੱਚ ਮਿਲ ਜਾਣਗੇ। ਪਿਓਰ ਕਾਟਨ ਦਾ ਸੂਟ ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ, ਘੇਰੇ ਤੇ ਵਰਕ ਰਹੇਗਾ, ਬਾਜੂ ਤੇ ਵਰਕ ਮਿਲੇਗਾ। 750 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇਹ ਵਾਲਾ organza digital print 2.5 metre all over shirt ਰਹੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ। ਬਾਂਦਨੀ ਸਟਾਈਲ ਡਿਜੀਟਲ ਪ੍ਰਿੰਟ ਦੇ ਵਿੱਚ, ਬਾਟਮ ਪਲੇਨ ਰਹੇਗੀ ਜਾਰਜਟ ਦੀ 2.5 ਮੀਟਰ। ਪ੍ਰਾਈਸ ਰਹੇਗਾ 400। 400 ਦੇ ਵਿੱਚ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਸਟਾਕ ਆ ਇਹ ਵਾਲੇ ਸੂਟਾਂ ਦਾ। ਸ਼ਰਟ ਰਹੇਗਾ ਖਾਦੀ ਸਿਲਕ ਦਾ, ਹੈਂਡ ਵਰਕ ਰਹੇਗਾ, ਦੁਪੱਟਾ ਖਾਦੀ ਸਿਲਕ ਦਾ ਰਹੇਗਾ, ਬਾਟਮ ਸੰਤੂਨ ਦੀ ਰਹੇਗੀ। 2350 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰੀਸਟਾਕ ਹੋ ਚੁੱਕੇ ਨੇ ਵਿਦ ਦੁਪੱਟਾ। ਸ਼ਰਟ ਰਹੇਗੀ ਪਿਓਰ ਸਲਬ ਕਾਟਨ ਦੀ 2.5 ਮੀਟਰ ਡਿਜੀਟਲ ਪ੍ਰਿੰਟ ਵਾਲੀ, ਬਾਟਮ ਪਿਓਰ ਕੈਮਰਿਕ ਕਾਟਨ ਦੀ ਰਹੇਗੀ 2.5 ਮੀਟਰ, ਪਲੇਨ ਫੈਬਰਿਕ ਰਹੇਗਾ। ਦੁਪੱਟਾ ਇਸ ਦੇ ਨਾਲ ਕੋਟਾ ਚੈੱਕ ਵਾਲਾ ਰਹੇਗਾ। ਦੁਪੱਟਾ ਡਿਜ਼ਾਈਨਰ ਰੈਡੀ ਹੋਇਆ ਪੈਚ ਵਰਕ ਦੇ ਨਾਲ ਐਂਡ ਲੈਸ ਵਰਕ। 650 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਪਿਓਰ ਕੈਮਰਿਕ ਕਾਟਨ ਦਾ ਸ਼ਰਟ ਰਹੇਗਾ, ਵਰਕ ਮਿਲੇਗਾ ਤੁਹਾਨੂੰ। ਇਸ ਦੇ ਨਾਲ ਜੋ ਮੈਚਿੰਗ ਬਾਟਮ ਰਹੇਗੀ ਚਿਕਨ ਵਾਲੀ ਔਰ ਕੋਟਾ ਡੋਰੀਏ ਦਾ ਵਰਕ ਵਾਲਾ ਦੁਪੱਟਾ ਮਿਲੇਗਾ। 899 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਗਰਮੀਆਂ ਦੇ ਲਈ ਨੇ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। Thank you ਜੀ।